ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਹੈ ਦਿਲੋਂ ਤੁਹਾਡਾ ਮੇਰੇ YouTube channel ਤੇ। ਅੱਜ ਅਸੀਂ ਸਿੱਖਾਂਗੇ ਕਿ ਜਿਹੜਾ ਮੈਂ ਉੱਪਰ ਦੁਮਾਲਾ ਸਾਹਿਬ ਸਜਾਉਂਦੀ ਹਾਂ, ਉਹ ਕਿਵੇਂ ਸਜਾਉਂਦੀ ਹਾਂ, ਤੇ ਜਿਨ੍ਹਾਂ ਨੇ ਬੁੰਗਾ ਸਾਹਿਬ ਸਿੱਖਣਾ ਹੋਵੇ, ਇਸ ਤੋਂ ਪਹਿਲਾਂ ਮੈਂ ਵੀਡੀਓ ਅਪਲੋਡ ਕੀਤੀ ਹੋਈ ਆ, ਤੁਸੀਂ ਜਾ ਕੇ ਦੇਖ ਸਕਦੇ ਆ। ਵੀਡੀਓ ਥੋੜੀ ਜਿਹੀ ਲੈਂਥੀ ਜ਼ਰੂਰ ਆ, ਬਟ ਇਹਦੇ ਵਿੱਚ ਮੈਂ ਇੱਕ ਇੱਕ ਚੀਜ਼ ਬਰੀਫ 'ਚ ਦੱਸੀ ਹੋਈ ਆ। ਪੂਰੀ ਵੀਡੀਓ ਜ਼ਰੂਰ ਦੇਖਿਓ, ਦੁਮਾਲਾ ਸਾਹਿਬ ਦੇ ਨਾਲ ਤੁਹਾਨੂੰ ਹੋਰ ਵੀ ਕੁਝ ਸਿੱਖਣ ਨੂੰ ਮਿਲੇਗਾ।
ਹੁਣ ਅਸੀਂ ਸ਼ੁਰੂਆਤ ਕਰਦੇ ਹਾਂ। ਜਿੱਦਾਂ ਅਸੀਂ ਬੁੰਗਾ ਸਾਹਿਬ ਦਾ ਪਹਿਲਾ ਲੜ ਰੱਖਿਆ ਸੀ ਨਾ, ਉਸੇ ਤਰੀਕੇ ਨਾਲ ਅਸੀਂ ਇਹਦਾ ਵੀ ਲੜ ਰੱਖਾਂਗੇ। ਹੁਣ ਮੈਂ ਇੱਥੇ ਇੱਕ ਹੋਰ ਚੀਜ਼ ਤੁਹਾਨੂੰ ਨਾਲ ਹੀ ਦੱਸ ਦੇਣਾ ਚਾਹੁੰਦੀ ਹਾਂ, ਜਿਨ੍ਹਾਂ ਦਾ ਲੜ ਅੱਗੇ ਆ ਜਾਂਦਾ, ਮੇਰੇ ਨਾਲ ਵੀ ਬਹੁਤ ਵਾਰੀ ਹੁੰਦਾ ਵੈਸੇ, ਤੇ ਜੈਨੂਅਨ ਗੱਲ ਹੈਗੀ ਆ, ਸਾਰਿਆਂ ਨਾਲ ਹੀ ਹੋ ਜਾਂਦਾ ਆ। ਤੇ ਫਿਰ ਆਪਾਂ ਪਤਾ ਕੀ ਕਰਨਾ ਹੁੰਦਾ ਵਾ, ਜੇ ਸਾਨੂੰ ਪਤਾ ਨਾ ਕਿ ਅਸੀਂ ਇੱਥੋਂ ਲੜ ਰੱਖਦੇ ਪਏ ਆ, ਫੋਰ ਐਗਜ਼ਾਮਪਲ ਮੈਂ ਆਹ ਲੜ ਰੱਖਿਆ, ਠੀਕ ਆ, ਆਹ ਲੜ ਰੱਖਿਆ, ਮੈਨੂੰ ਪਤਾ ਵਾ ਕਿ ਇੰਨਾ ਮੇਰਾ ਇੱਧਰ ਆ ਰਿਹਾ, ਠੀਕ ਆ। ਤੇ ਇਸ ਤੋਂ ਬਾਅਦ 'ਚ ਜਦੋਂ ਮੇਰਾ ਪੂਰਾ ਦਮਾਲਾ ਸਾਹਿਬ ਸੱਜ ਗਿਆ, ਠੀਕ ਆ, ਤੇ ਮੈਂ ਵੇਖਿਆ ਕਿ ਬਈ ਅੱਜ ਮੇਰਾ ਲੜ ਇੱਥੇ ਆ ਗਿਆ, ਚਲੋ ਇੱਕ ਦਿਨ ਤੇ ਅਸੀਂ ਹੈ ਨਾ ਉਹਨੂੰ ਐਡਜਸਟ ਕਰ ਲਿਆ ਜਿੱਦਾਂ ਵੀ ਆ, ਅਸੀਂ ਉਹਨੂੰ ਅੱਗੇ ਵੀ ਰੱਖ ਸਕਦੇ ਹਾਂ, ਉਹ ਵੀ ਤਰੀਕਾ ਮੈਂ ਦੱਸ ਦੂੰਗੀ ਜੇ ਮੇਰਾ ਲੜ ਅੱਗੇ ਆ ਗਿਆ ਐਂਡ ਤੇ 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 ਠੀਕ ਹੈ। ਤੇ ਫਿਰ ਅਗਲੇ ਦਿਨ ਕੀ ਕਰਨਾ ਵਾ, ਜੇ ਅੱਜ ਇੱਥੋਂ ਰੱਖਿਆ ਨਾ ਤੁਸੀਂ, ਅੱਜ ਇੱਥੋਂ ਰੱਖਿਆ ਫੋਰ ਐਗਜ਼ਾਮਪਲ, ਤੇ ਲੜ ਤੁਹਾਡਾ ਆਇਆ ਸੀ ਇੱਥੇ, ਮਤਲਬ ਉਹ ਦਮਾਲੇ ਨੂੰ ਥੋੜਾ ਇੱਧਰੋਂ ਇੱਧਰ ਕਰਨ ਦੀ ਲੋੜ ਆ। ਜਦੋਂ ਤੁਸੀਂ ਇੱਧਰੋਂ ਇੱਧਰ ਕਰੋਗੇ, ਜਿਹੜਾ ਪੱਲਾ ਇੱਥੇ ਆਇਆ ਸੀ ਉਹ ਆਪੇ ਇੱਥੇ ਚੱਲ ਜਾਣਾ ਕੱਲ੍ਹ। ਅਗਲੇ ਦਿਨ ਜਦੋਂ ਦੁਬਾਰਾ ਸਜਾਉਂਗੇ, ਫਿਰ ਆਪਣੇ ਆਪ ਜਿਹੜਾ ਤੁਸੀਂ ਦਮਾਲਾ ਸਜਾਉਂਗੇ ਨਾ, ਪੱਲਾ ਤੁਹਾਡਾ ਪਿੱਛੇ ਆਏਗਾ। ਕਈਆਂ ਨੂੰ ਦਿੱਕਤ ਹੋ ਜਾਂਦੀ ਹੈ ਕਿ ਉਹਨਾਂ ਕੋਲ ਅੱਗੇ ਪੱਲਾ ਨਹੀਂ ਰੱਖ ਹੁੰਦਾ। ਚਲੋ ਜੀ, ਹੁਣ ਅਸੀਂ ਅੱਗੇ ਚੱਲਦੇ ਹਾਂ, ਠੀਕ ਆ। ਇੱਕ ਹੋਰ ਚੀਜ਼, ਜਦੋਂ ਤੁਸੀਂ ਦਮਾਲਾ ਸਜਾਉਂਦੇ ਆ ਨਾ, ਸ਼ੁਰੂਆਤ ਕਰਦੇ ਆ, ਅਰਦਾਸ ਬੇਨਤੀ ਕਰਕੇ ਮਹਾਰਾਜ ਅੱਗੇ ਸ਼ੁਰੂਆਤ ਕਰਿਆ ਕਰੋ। ਜਿਵੇਂ ਕਈ ਕਹਿ ਦਿੰਦੇ ਆ ਕਿ ਬਈ ਸਾਡਾ ਦਮਾਲਾ ਨਹੀਂ ਸਹੀ ਵੱਜਦਾ ਜਾਂ ਇੱਦਾਂ ਉੱਦਾਂ, ਹਨਾ, ਇਹ ਅਸੀਂ ਨਹੀਂ ਕਰਦੇ, ਮਹਾਰਾਜ ਆਪ ਕਰਵਾਉਂਦੇ ਨੇ। ਇੱਦਾਂ ਮੈਂ ਮੰਨਦੀ ਹਾਂ ਕਿ ਹੁਣ ਦੇਖੋ ਮੇਰੇ ਪੱਲੇ ਆਪਦੇ ਕੁਛ ਨਹੀਂ ਹੈਗਾ, ਮੈਨੂੰ ਕਿੱਥੇ ਦਸਤਾਰ ਸਜਾਉਣੀ ਆਉਂਦੀ, ਕੁਛ ਵੀ ਨਹੀਂ ਆਉਂਦਾ। ਇਹ ਤੇ ਮਹਾਰਾਜ ਸੱਚੇ ਪਾਤਸ਼ਾਹ ਖੁਦ ਤਰਸ ਕਰਦੇ, ਉਹਨਾਂ ਨੂੰ ਆਪਣੇ ਬੱਚਿਆਂ ਦਾ ਪਤਾ ਹੁੰਦਾ ਵਾ। ਜਦੋਂ ਤੁਸੀਂ ਆਪਣਾ ਸਭ ਕੁਝ ਹੀ ਮਹਾਰਾਜ ਅੱਗੇ ਸੌਂਪ ਦਿੱਤਾ ਨਾ ਕਿ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਹੀ ਬੱਚੇ ਆ, ਆਪ ਅੰਗ ਸੰਗ ਸਹਾਈ ਹੋ ਕੇ ਦਸਤਾਰ ਸਜਵਾਉਣਾ, ਕਿਉਂਕਿ ਆਪ ਜੀ ਦੀ ਬਖਸ਼ੀ ਇਹ ਦਸਤਾਰ ਆ। ਜਦੋਂ ਤੁਸੀਂ ਇਹੋ ਜਿਹੀਆਂ ਬੇਨਤੀਆਂ ਮਹਾਰਾਜ ਅੱਗੇ ਲਾ ਕੇ ਪਹਿਲਾ ਪੱਲਾ ਰੱਖੋਗੇ ਨਾ, ਮਹਾਰਾਜ ਆਪ ਕਿਰਪਾ ਕਰਨਗੇ। ਠੀਕ ਹੈ ਜੀ। ਹੁਣ ਦੇਖੋ ਇੱਥੋਂ ਵੀ ਮੈਂ ਪੱਲਾ ਰੱਖ ਲਿਆ, ਸ਼ੇਪ ਤੁਸੀਂ ਪਹਿਲਾਂ 'ਚ ਹੀ ਦੇਖ ਸਕਦੇ ਹੋ, ਠੀਕ ਆ। ਆ ਦੇਖੋ, ਮੈਂ ਫਿਰ ਦੂਸਰੇ ਪੰਨੇ ਤੇ ਆਹ ਸਾਰੀਆਂ ਚੀਜ਼ਾਂ ਨਾ ਥੋੜ੍ਹੀਆਂ ਟਾਈਟ ਕਰ ਲੈਣੀਆਂ। ਇਹਦੇ ਨਾਲ ਕੀ ਹੋਏਗਾ, ਜਦੋਂ ਦਸਤਾਰ ਸਜਾਈ ਜਾਵਾਂਗੇ ਨਾ ਆਪਾਂ ਨਾਲ ਨਾਲ, ਵਧੀਆ ਸ਼ੇਪ ਵੀ ਆ ਜਾਂਦੀ ਹੈਗੀ ਆ।
ਇੱਕ ਹੋਰ ਚੀਜ਼ ਦਾ ਧਿਆਨ ਰੱਖਿਓ, ਜਦੋਂ ਵੀ ਪੱਲਾ ਰੱਖਣਾ, ਕੁੜੀਆਂ ਦੀ ਨਾ ਆਦਤ ਹੁੰਦੀ ਆ ਐ ਮਤਲਬ ਬੰਨ੍ਹ ਬੰਨ੍ਹ ਕੇ ਨਾ ਛੋਟੇ ਛੋਟੇ ਪੱਲੇ ਰੱਖਦੇ ਹੋ। ਦਮਾਲਾ ਸਜਾਉਣ ਲੱਗੇ ਹੋ, ਯੋਧਿਆਂ ਵਾਲਾ ਕੰਮ ਆ ਇਹ, ਠੀਕ ਆ। ਤੇ ਇਹ ਕੀ ਕੱਪੜਾ ਆ? ਇਹ ਕੱਪੜਾ ਨਾ ਜਾਣਿਓ, ਇਹ ਦਸਤਾਰ ਜਿਹੜੀ ਆ ਇਹਦੇ ਵਿੱਚ ਹੀ ਬਹੁਤ ਕੁਝ ਵੱਸਦਾ ਆ। ਤੇ ਜਦੋਂ ਤੁਸੀਂ ਇਹਦੇ ਉੱਤੇ ਸਾਰੀ ਰੀਝ ਲਾਉਣ ਲੱਗ ਜਾਓਗੇ ਨਾ, ਜਿਹੜੀਆਂ ਬੀਬੀਆਂ ਬਾਅਦ ਚ ਦਸਤਾਰ ਦੇ ਨਾਲ ਸ਼ਿੰਗਾਰ ਕਰਦੀਆਂ ਨਾ, ਤੁਹਾਨੂੰ ਸ਼ਿੰਗਾਰ ਕਰਨ ਦੀ ਲੋੜ ਨਹੀਂ ਪੈਣੀ, ਦਸਤਾਰ ਦੇ ਵਿੱਚੋਂ ਹੀ ਤੁਹਾਨੂੰ ਬਹੁਤ ਕੁਝ ਲੱਭਣ ਲੱਗ ਜਾਣਾ ਆ। ਪੱਲਾ ਹਮੇਸ਼ਾ ਹੱਥ ਖੋਲ੍ਹ ਕੇ ਰੱਖੋ। ਹੌਲੀ ਹੌਲੀ ਜਦੋਂ ਉਸ ਚੀਜ਼ ਦਾ ਐਕਸਪੀਰੀਅੰਸ ਹੋ ਜਾਏਗਾ ਨਾ, ਫਿਰ ਤੁਹਾਨੂੰ ਪੱਲੇ ਸੈੱਟ ਕਰਨੇ ਵੀ ਨਹੀਂ ਪਿਆ ਕਰਨੇ, ਤੁਹਾਡੇ ਹੱਥ 'ਚ ਆਪਣੇ ਆਪ ਹੀ ਸੈੱਟ ਹੋ ਜਾਇਆ ਕਰਨੇ ਆ, ਠੀਕ ਹੈ ਜੀ। ਹੁਣ ਇੱਥੇ ਇੱਕ ਹੋਰ ਚੀਜ਼ ਸੁਣੋ, ਆ ਪੱਲਾ ਮੈਂ ਇੱਥੋਂ ਲਿਆਂਦਾ, ਠੀਕ ਆ। ਕਈ ਨਾ ਇੱਥੋਂ ਪੱਲਾ ਲਿਆਂਦੇ ਪਹਿਲਾਂ, ਠੀਕ ਹੈ, ਜਦੋਂ ਸਜਾਉਣ ਲੱਗਦੇ ਹੁਣ ਜਿਵੇਂ ਮੈਂ ਪੱਲਾ ਉੱਪਰੋਂ ਲਿਆਂਦਾ, ਕਈ ਲਿਆਂਦੇ ਥੱਲੋਂ, ਤੇ ਉਹ ਕਹਿ ਦਿੰਦੇ ਕਿ ਸਾਡਾ ਦਮਾਲਾ ਨਾ ਢਿੱਲਾ ਹੋ ਜਾਂਦਾ ਆ। ਮੈਂ ਉੱਥੇ ਇੰਸਟਾਗ੍ਰਾਮ 'ਤੇ ਵੀ ਇੱਕ ਵੀਡੀਓ ਪਾਈ ਸੀ ਤੇ ਉੱਥੇ ਵੀ ਮੈਨੂੰ ਬੜੇ ਜਣੇ ਕਹਿੰਦੇ ਕਿ ਤੁਹਾਡਾ ਦਮਾਲਾ ਟਾਈਟ ਰਹਿੰਦਾ ਆ, ਸਾਡਾ ਢਿੱਲਾ ਹੋ ਜਾਂਦਾ। ਉੱਥੇ ਕਈ ਲੋਕ ਗਲਤੀ ਇਹ ਕਰ ਦਿੰਦੇ ਕਿ ਜਦੋਂ ਇੱਧਰੋਂ ਪੱਲਾ ਲੈ ਕੇ ਆਉਂਦੇ ਨਾ, ਤੇ ਜਦੋਂ ਇੱਧਰੋਂ ਲਿਜਾ ਕੇ ਬਾਅਦ 'ਚ ਇੱਧਰੋਂ ਲੈ ਕੇ ਆਉਂਦੇ ਆ, ਕਈਆਂ ਦੇ ਇੱਥੋਂ ਚੁੱਕ ਹੋ ਜਾਂਦਾ ਆ। ਚੁੱਕਣ ਦੇ ਨਾਲ ਕੀ ਹੁੰਦਾ ਆ, ਬਾਅਦ 'ਚੋਂ ਆਹ ਚੀਜ਼ ਢਿੱਲੀ ਵੀ ਹੋ ਜਾਂਦੀ ਆ, ਠੀਕ ਆ। ਇਸ ਕਰਕੇ ਆਹ ਚੀਜ਼ ਦਾ ਧਿਆਨ ਰੱਖਿਓ, ਪੱਲਾ ਹਮੇਸ਼ਾ ਇੱਧਰੋਂ ਲਿਆਇਓ। ਹੁਣ ਕਈ ਕੀ ਕਰਦੇ ਆ, ਪੱਲਾ ਲੈ ਕੇ ਆਉਂਦੇ ਨੇ ਇੱਥੋਂ, ਮਰਜ਼ੀ ਹੁੰਦੀ ਹੈ ਨਾ ਹਰ ਇੱਕ ਦੀ ਆਪਣੀ ਆਪਣੀ, ਕਿਸੇ ਨੂੰ ਵਧੀਆ ਲੱਗਦਾ ਵਾ ਕਿ ਮੇਰੀ ਆਹ ਚੀਜ਼ ਤੋਂ ਤੇ ਇੱਦਾਂ ਚੰਦ ਆਵੇ, ਠੀਕ ਆ। ਤੁਸੀਂ ਇੱਥੋਂ ਵੀ ਲੈ ਕੇ ਆ ਸਕਦੇ, ਗਲਤ ਕੁਛ ਨਹੀਂ, ਤੁਹਾਡੀ ਇੱਛਾ ਆ ਕਿ ਤੁਸੀਂ ਕਿਵੇਂ ਚਾਹੁੰਦੇ ਆ, ਠੀਕ ਆ। ਹੁਣ ਜਿੱਦਾਂ ਮੈਂ ਕਰਦੀ ਆ, ਪੱਲਾ ਸੈੱਟ ਕੀਤਾ, ਜਿੱਥੇ ਤੁਹਾਡਾ ਆਈਬ੍ਰੋ ਕਹਿ ਲਓ, ਇਹ ਤੋਂ ਥੋੜ੍ਹਾ ਪਿੱਛੇ ਜਾਣ ਦਿਓ, ਠੀਕ ਆ। ਕੰਨ ਵੀ ਕਵਰ ਹੋ ਗਿਆ ਸਾਰਾ, ਠੀਕ ਆ ਜੀ। ਆ ਪਿੱਛੋਂ ਆ ਗਿਆ ਪੱਲਾ, ਆ ਗਏ ਇੱਧਰੋਂ ਦੀ, ਆ ਕੰਨ ਨੂੰ ਕੀਤਾ ਸਿੱਧਾ, ਫਿਰ ਇੱਥੇ ਵੀ ਉਹੀ ਆਈਬ੍ਰੋ ਦੇ ਸਾਈਡ ਤੋਂ ਜਾਣ ਤੋਂ। ਮੱਥਾ ਪੂਰਾ ਖਾਲੀ ਹੋ ਗਿਆ, ਕਿਉਂਕਿ ਮੈਨੂੰ ਚੌੜਾ ਚੰਦ ਪਸੰਦ ਆ। ਕਈ ਛੋਟਾ ਚੰਦ ਸਜਾਉਂਦੇ ਨੇ, ਮੈਨੂੰ ਚੌੜਾ ਚੰਦ ਪਸੰਦ ਆ। ਆਹ ਵੇਖੋ ਹੁਣ ਇੱਥੋਂ ਪੂਰੀ ਸ਼ੇਪ ਚੱਲ ਗਈ ਨਾ ਵੀ, ਆ ਬੇਸ ਆਪਣੀ ਜਿਹੜੀ ਉਹ ਬਾਹਰ ਆਣੀ ਆ, ਠੀਕ ਆ। ਆ ਵੇਖੋ ਪਿੱਛੋਂ ਨਾਲ ਹੀ ਇਹਨੂੰ ਕਵਰ ਕਰਕੇ ਇੱਧਰੋਂ ਪੱਲਾ ਲਿਆਂਦਾ, ਠੀਕ ਹੈ ਜੀ। ਫਿਰ ਇੱਧਰੋਂ ਇਹਨੂੰ ਟਰਨ ਕਰਕੇ ਇੱਧਰ ਲੈ ਗਏ, ਇੱਧਰ ਆ ਗਏ। ਫਿਰ ਉਹੀ ਸੇਮ ਚੀਜ਼, ਕਿਉਂਕਿ ਮੈਂ ਡਬਲ ਰੱਖਦੀ ਹਾਂ, ਦਸ ਮੀਟਰ ਦਮਾਲਾ ਹੁੰਦਾ ਮੇਰਾ। ਤੁਹਾਨੂੰ ਸੱਚ ਮੈਂ ਕੱਪੜੇ ਦਾ ਵੀ ਦੱਸ ਦੇਵਾਂ, ਮੈਂ ਸ਼ੁਰੂਆਤ ਵਿੱਚ ਵੀ ਇੱਕ ਵਾਰੀ ਵੈਸੇ ਤਾਂ ਦੱਸਿਆ ਆ। ਇੱਥੋਂ ਹੀ ਮੈਂ ਪੱਲਾ ਸੈੱਟ ਕੀਤਾ, ਠੰਡ ਨੇ ਔਖਾ ਕੀਤਾ ਕੰਮ ਸਾਰਿਆਂ ਦਾ। ਤੇ ਠੀਕ ਹੈ ਜੀ, ਆ ਵੇਖੋ ਇੱਥੇ ਕੀ ਹੋਏਗਾ, ਸਟਰੋਂਗ ਕਵਰ ਹੋ ਜਾਏਗਾ, ਫਿਰ ਕਿਵੇਂ ਹਿੱਲੂਗਾ ਦਮਾਲਾ? ਇਹ ਨਹੀਂ ਕਿਤੇ ਜਾਂਦਾ ਹੁੰਦਾ। ਵਿਸ਼ਵਾਸ ਸਭ ਤੋਂ ਪਹਿਲਾਂ ਰੱਖੋ ਮਹਾਰਾਜ ਤੇ, ਫਿਰ ਆਪਣੇ ਆਪ ਤੇ। ਤੇ ਸੇਮ ਉਸੇ ਤਰੀਕੇ ਨਾਲ ਫਿਰ ਆਹ ਹੱਥ ਮੇਰਾ, ਠੀਕ ਹੈ, ਇੱਦਾਂ ਜਾਂਦਾ ਜੇ। ਮੈਂ ਆਹ ਸੀਨ ਨੂੰ ਹਮੇਸ਼ਾ ਇਹਦੇ ਵਿੱਚ ਕਰ ਦਿੰਦੀ ਹੁੰਦੀ ਹਾਂ ਤਾਂ ਕਿ ਇਹ ਬਾਹਰ ਵੀ ਨਾ ਆਵੇ, ਉੱਪਰ ਵੀ ਨਾ ਆਵੇ ਤੇ ਕਿਤੇ ਵੀ ਨਾ ਜਾਵੇ। ਠੀਕ ਹੈ ਜੀ, ਇਸ ਤਰੀਕੇ ਨਾਲ ਪੱਲਾ ਕਰ ਲਿਆ ਸੈੱਟ ਆਪਾਂ। ਫਿਰ ਜਿਹੜਾ ਕੰਨ ਉੱਪਰ ਹੀ ਨਾ ਵੇਖੋ ਬਚਦਾ ਪਿਆ, ਇੱਥੋਂ ਬਾਹਰ ਝਾਤੀ ਮਾਰ ਰਿਹਾ, ਇਹਨੂੰ ਵੀ ਅੰਦਰ ਕਰ ਦੇਣਾ ਆਪਾਂ। ਤੇ ਉਹੀ ਸੇਮ ਚੀਜ਼, ਠੀਕ ਆ ਜੀ। ਇੱਥੋਂ ਗਏ ਉੱਪਰ, ਜਿਹੜਾ ਉੱਪਰ ਪੱਲਾ ਰੱਖਿਆ ਸੀ ਨਾ, ਇਹ ਤੋਂ ਥੋੜਾ ਜਿਹਾ ਥੱਲੇ ਹੁਣ ਆਪਾਂ ਰੱਖਣਾ ਇਹ ਵਾਲਾ ਪੱਲਾ। ਜਦੋਂ ਆਪਾਂ ਨੂੰ ਕਿਸੇ ਚੀਜ਼ ਦਾ ਐਕਸਪੀਰੀਅੰਸ ਐਕਸਪੀਰੀਅੰਸ ਹੋ ਜਾਂਦਾ ਹੈ ਨਾ, ਆਹ ਦੇਖ ਲਓ ਪੱਲਾ ਨਾ, ਸਾਨੂੰ ਪਤਾ ਹੁੰਦਾ ਵਾ ਕਿ ਵੀ ਪਹਿਲੀ ਚੀਜ਼ ਉੱਪਰ ਚੱਲ ਗਈ ਹੈ, ਹੁਣ ਇਹ ਥੱਲੇ ਵਾਲੀ ਆਉਣੀ ਆ। ਹੁਣ ਇੱਕ ਪੱਲਾ ਜਿਹੜਾ ਨਾ ਚੰਦ ਟਾਈਟ ਕਰਨ ਵਾਸਤੇ ਮੈਂ ਉੱਪਰ ਰੱਖਦੀ ਹਾਂ ਥੋੜਾ ਜਿਹਾ, ਆਹ ਚੀਜ਼, ਠੀਕ ਆ। ਫਿਰ ਜਿੱਥੇ ਉੱਪਰ ਹੀ ਉੱਪਰ ਫਿਰ ਥੋੜਾ ਜਿਹਾ ਆ ਕੇ ਥੱਲੇ, ਠੀਕ ਹੈ ਜੀ। ਫਿਰ ਇੱਧਰੋਂ ਮੈਂ ਕੀਤਾ ਥੋੜਾ ਜਿਹਾ ਟਾਈਟ ਤੇ ਆਖਰੀ ਵਾਲਾ ਪੱਲਾ ਕਰ ਲਿਆ ਅੰਦਰ। ਹੁਣ ਮੇਨ ਜਿਹੜਾ ਅਸੀਂ ਚੰਦ ਲੈ ਕੇ ਆਉਣਾ ਆ, ਇੱਕ ਚੀਜ਼ ਦਾ ਧਿਆਨ ਰੱਖਿਓ, ਜਦੋਂ ਵੀ ਤੁਸੀਂ ਚੰਦ ਸਜਾਉਣਾ ਹੈ ਨਾ, ਮਤਲਬ ਚੰਦ ਲੈ ਕੇ ਆਉਣਾ ਵਾ, ਜਿੰਨਾ ਤੁਸੀਂ ਰੱਖਣਾ ਚਾਹੁੰਦੇ ਹੋ ਨਾ, ਫੋਰ ਐਗਜ਼ਾਮਪਲ ਤੁਸੀਂ ਇੱਥੇ ਚਾਹੁੰਦੇ ਹੋ ਆਪਣਾ ਚੰਨ, ਤੁਸੀਂ ਇੱਥੇ ਹੀ ਟਿਕਾ ਤਾ, ਫਿਰ ਇਹਨੇ ਹੋਰ ਤਾਂ ਚੜ੍ਹ ਜਾਣਾ ਆ। ਇਹ ਮਤਲਬ ਥੋੜ੍ਹਾ ਜਿਹਾ ਉੱਪਰ ਹੁੰਦਾ ਹੁੰਦਾ ਵਾ ਜਿੱਥੇ ਅਸੀਂ ਸਜਾਉਣਾ ਹੁੰਦਾ ਵਾ। ਇਸ ਕਰਕੇ ਜਿੱਥੇ ਤੁਸੀਂ ਚਾਹੁੰਦੇ ਆ ਕਿ ਮੈਂ ਆਪਣਾ ਚੰਦ ਲੈ ਕੇ ਆਵਾਂ, ਉਹ ਤੋਂ ਥੋੜ੍ਹਾ ਜਿਹਾ ਦਮਾਲਾ ਪੱਲਾ ਨੀਚੇ ਰੱਖਿਆ ਕਰੋ। ਠੀਕ ਹੈ ਜੀ, ਪੱਲੇ ਆਪਣੇ ਆ ਗਏ ਆ। ਮੈਂ ਇਹ ਚੀਜ਼ ਨੂੰ ਪੂਰਾ ਕਵਰ ਕਰ ਲਿਆ ਆ ਤੇ ਇਹਦੇ ਨਾਲ ਚੰਨ ਹੈਵੀ ਹੋ ਜਾਏਗਾ। ਚੰਦ ਮੈਂ ਦਮਾਲਾ ਗਿੱਲਾ ਨਹੀਂ ਕੀਤਾ ਹੋਇਆ, ਇਸ ਕਰਕੇ ਥੋੜ੍ਹਾ ਜਿਹਾ ਨਾ ਉਹ ਹੋ ਰਿਹਾ। ਗਿੱਲਾ ਕਰਕੇ ਵੈਸੇ ਨਾ ਬੰਨਣ ਦੀ ਆਪਾਂ ਆਦਤ ਪਾਈਏ, ਗਿੱਲਾ ਕਰਕੇ ਜਦੋਂ ਬੰਨਣ ਦੀ ਆਦਤ ਪਾਉਂਦੇ ਨਾ, ਮੈਨੂੰ ਹੁੰਦੀ ਸੀ ਪਹਿਲਾਂ, ਹਟਾਤੀ ਮੈਂ। ਹੁਣ ਮੈਂ ਇੱਦਾਂ ਹੀ ਦਮਾਲਾ ਸਾਹਿਬ ਸਜਾਉਂਦੀ, ਕਿਉਂਕਿ ਮੈਂ ਸੰਪੂਰਨ ਦਮਾਲਾ ਸਜਾਉਣ ਦੀ ਅਭਿਆਸ ਕਹਿ ਲਓ ਕਰਦੀ ਪਈ ਹਾਂ। ਹੁਣ ਆਹ ਪੱਲਾ ਫੇਰ ਆਪਾਂ ਲਿਆਂਦਾ, ਜਿੱਥੋਂ ਸਾਨੂੰ ਪਤਾ ਨਾ ਕਿ ਖਾਲੀ ਤੇ ਆਪਾਂ ਪੱਲੇ ਲਿਆਣੇ ਆ, ਉੱਥੋਂ ਹੀ ਆਪਾਂ ਲੈ ਕੇ ਆਣੇ। ਹੁਣ ਹਜੇ ਮੈਂ ਕੋਈ ਵੀ ਬਾਜ ਜਾਂ ਕਿਸੇ ਵੀ ਪ੍ਰਕਾਰ ਦੀ ਸੂਈ ਦੀ ਵਰਤੋਂ ਨਹੀਂ ਕਰਦੀ ਪਈ, ਹੱਥ ਨਾਲ ਹੀ ਮੈਂ ਪੱਲੇ ਕਰਦੀ। ਵੈਸੇ ਤੇ ਮੈਂ ਬਹੁਤ ਘੱਟ ਵਰਤਦੀ ਹਾਂ, ਥੋੜ੍ਹੇ ਬਹੁਤੇ ਮੈਨੂੰ ਲੱਗਦਾ ਨਾ ਕਿ ਪੱਲੇ ਇੱਧਰ ਉੱਧਰ ਹੋ ਰਹੇ ਆ, ਫਿਰ ਮੈਂ ਜਦੋਂ ਪੂਰਾ ਦਮਾਲਾ ਸਾਹਿਬ ਸਜਾ ਲੈਂਦੀ ਹਾਂ, ਉਸ ਤੋਂ ਬਾਅਦ 'ਚ ਮੈਂ ਥੋੜ੍ਹਾ ਜਿਹਾ ਕਰ ਲੈਂਦੀ ਹੁੰਦੀ ਸਹੀ।
ਜਦੋਂ ਦੁਮਾਲਾ ਸਾਹਿਬ ਸਜਾਉਣਾ ਹੈ ਨਾ ਆਪਾਂ, ਇੱਥੋਂ ਤਾਂ ਜਾਈ ਜਾਣਾ ਆ, ਪਿੱਛੋਂ ਠਾਂ ਆਈ ਜਾਣਾ ਆ, ਠੀਕ ਆ? ਕਿਉਂਕਿ ਆ ਵੀ ਸ਼ੇਪ ਦਾ ਆਪਾਂ ਧਿਆਨ ਰੱਖਣਾ ਆ, ਪਿੱਛੇ ਵਾਲੇ ਦਾ ਵੀ ਰੱਖਣਾ ਤੇ ਅਗਲੇ ਵਾਲੇ ਦਾ ਵੀ ਰੱਖਣਾ। ਵੈਸੇ ਤਾਂ ਦਮਾਲੇ ਦੇ ਉੱਤੇ ਚਲੋ ਚੁੰਨੀ ਆਈ ਨਹੀਂ ਹੈ, ਬਟ ਸਫਾਈ ਜਿਹੜੀ ਹੁੰਦੀ ਆ ਆਪਣੇ ਵੱਲੋਂ ਆਪਾਂ ਜ਼ਰੂਰੀ ਰੱਖੀਏ। ਪਿੱਛੋਂ ਹੁਣ ਥੱਲੇ ਆ ਗਏ ਆਪਾਂ, ਹੁਣ ਮੈਂ ਥੱਲੋਂ ਪੱਲਾ ਲਿਆਂਦਾ ਕਿਉਂਕਿ ਮੈਨੂੰ ਪਤਾ ਵੇਖੋ ਇੱਥੇ ਹੁਣ ਲੋੜ ਹੈਗੀ ਆ, ਖਾਲੀ ਆ ਹਨਾ, ਇਸ ਕਰਕੇ ਮੈਂ ਇੱਥੋਂ ਲੈ ਕੇ ਆਈ। ਇੱਥੋਂ ਮੈਂ ਘੁਮਾਤਾ ਪੱਲਾ ਇੱਧਰ ਨੂੰ, ਕਿਉਂਕਿ ਮੈਂ ਇੱਥੋਂ ਇਹਨੂੰ ਹੈਵੀ ਕਰਨਾ ਚਾਹੁੰਦੀ ਹਾਂ। ਇੱਥੋਂ ਕਰਕੇ ਨਾਲ ਹੀ ਇੱਧਰ ਆ ਗਿਆ ਥੱਲੇ ਦੀ, ਠੀਕ ਹੈ ਜੀ। ਮੈਂ ਤਾਂ ਚਲੋ ਹੁਣ ਦੁਮਾਲਾ ਸਜਾਉਣ ਦੇ ਵਕਤ ਬੋਲਦੀ ਪਈ ਹਾਂ ਕਿਉਂਕਿ ਮੈਂ ਤੁਹਾਨੂੰ ਦੱਸਦੀ ਪਈ ਹਾਂ ਨਾਲ ਨਾਲ, ਹਨਾ। ਤੁਸੀਂ ਜਦੋਂ ਸਜਾਉਂਦੇ ਆ ਕੋਸ਼ਿਸ਼ ਕਰਿਆ ਕਰੋ ਸ਼ਲੋਕ ਦਮਾਲੇ ਦਾ ਨਾਲ ਨਾਲ ਜਪਿਆ ਕਰੋ, ਪੜ੍ਹਿਆ ਕਰੋ। ਜੇ ਤੁਸੀਂ ਹਨਾ ਤੁਹਾਨੂੰ ਨਹੀਂ ਆਉਂਦਾ, ਨਹੀਂ ਕੰਠ, ਤੁਸੀਂ YouTube 'ਤੇ ਲਗਾ ਸਕਦੇ ਹੋ ਸ਼ਲੋਕ ਦਮਾਲੇ ਦਾ, ਠੀਕ ਆ ਜੀ। ਉਹਦੇ ਨਾਲ ਕੀ ਹੋਏਗਾ, ਮੁਖੋਂ ਬਾਣੀ ਆਏਗੀ, ਤੁਹਾਨੂੰ ਵੀ ਵਧੀਆ ਲੱਗੇਗਾ। ਕੋਈ ਵੀ ਸਮਾਂ ਨਾ ਵਿਅਰਥ ਨਾ ਕਰਿਆ ਕਰੋ, ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ ਹੈ। ਤੇ ਜੇ ਇਹਨਾਂ ਨੂੰ ਉਹ ਨਹੀਂ ਆਉਂਦਾ, ਤੁਸੀਂ ਚੌਪਈ ਸਾਹਿਬ ਦਾ ਪਾਠ ਕਰ ਸਕਦੇ ਆ ਨਾਲ ਨਾਲ। ਚੌਪਈ ਸਾਹਿਬ ਵੀ ਜਿਨ੍ਹਾਂ ਨੂੰ ਨਹੀਂ ਆਉਂਦਾ, ਪਹਿਲੀ ਪੌੜੀ ਦਾ ਪਾਠ ਤੇ ਸਭ ਨੂੰ ਆਉਂਦਾ ਹੋਏਗਾ, ਮੂਲ ਮੰਤਰ ਸਭ ਨੂੰ ਆਉਂਦਾ ਹੋਏਗਾ। ਜੇ ਉਹ ਵੀ ਨਹੀਂ ਆਉਂਦਾ, ਸਤਿਨਾਮ ਵਾਹਿਗੁਰੂ ਕਰਦੇ ਰਿਹਾ ਕਰੋ, ਠੀਕ ਹੈ ਜੀ। ਇਸ ਜਨਮ ਦੇ ਵਿੱਚ ਨਾ ਇੱਕ ਇੱਕ ਮਿੰਟ ਬੜਾ ਕੀਮਤੀ ਆ। ਇਸੇ ਤਰੀਕੇ ਨਾਲ ਅਸੀਂ ਪੱਲੇ ਫਿਰ ਲੈ ਕੇ ਆਈ ਜਾਣੇ, ਪੱਲੇ ਆਪਣੇ ਆਪ ਹੀ ਸੈੱਟ ਹੋਈ ਜਾਣੇ, ਫਿਰ ਸ਼ੇਪ ਦੇਖੀ ਜਾਓ ਤੁਸੀਂ। ਆਹ ਦੇਖੋ ਇੱਥੋਂ ਸ਼ੁਰੂ ਹੋਏ ਸੀ ਨਾ, ਆਹ ਪਹਿਲਾ ਪੱਲਾ ਇੱਥੋਂ ਸ਼ੁਰੂ ਹੋਏ ਸੀ, ਆਪਾਂ ਇੱਥੇ ਆ ਗਏ ਹਾਂ। ਵੈਸੇ ਮੈਨੂੰ ਪਤਾ ਨਹੀਂ ਖੁਦ ਨੂੰ ਅਜੇ ਪਿੱਛੇ ਕਿਵੇਂ ਆ, ਬਟ ਤੁਹਾਨੂੰ ਦਿਖ ਰਿਹਾ ਹੋਏਗਾ, ਮੇਰੇ ਹਿਸਾਬ ਨਾਲ ਤੇ ਠੀਕ ਆ। ਤੇ ਬਾਕੀ ਠੀਕ ਆ, ਇੱਦੋਂ ਨਾਲ ਨਾਲ ਪੱਲੇ ਆਈ ਜਾਣੇ ਆ ਤੇ ਇੱਥੋਂ ਤਾਂ ਜਾਈ ਜਾਣੇ ਆ, ਦੇਖ ਸਕਦੇ ਹੋ ਤੁਸੀਂ ਪੱਲੇ। ਪੱਲਾ ਕਦੀ ਵੀ ਢਿੱਲਾ ਨਾ ਛੱਡਿਓ, ਠੀਕ ਆ। ਜਦੋਂ ਪਹਿਲਾ ਪੱਲਾ ਰੱਖ ਲੈਂਦੇ ਹੋ ਨਾ, ਲੜ ਨੂੰ ਹਮੇਸ਼ਾ ਕੱਸ ਕੇ, ਆਹ ਦੇਖੋ ਕੱਸ ਕੇ ਰੱਖਣਾ ਤਾਂ ਕਿ ਜਿਹੜਾ ਪਿੱਛੇ ਵਾਲਾ ਲੜ ਵਾ ਫਿਰ ਕਿਤੇ ਉਹ ਢਿੱਲਾ ਹੋ ਕੇ ਨੀਚੇ ਨਾ ਆ ਜਾਏ, ਹਨਾ। ਹੁਣ ਮੈਨੂੰ ਪਤਾ ਵਾ ਇੱਥੇ ਉੱਪਰ ਮੈਂ ਭਰਨਾ ਆ, ਇਸ ਕਰਕੇ ਮੈਂ ਲੜ ਲੈ ਗਈ ਆ ਉੱਤੇ। ਤੇ ਮੈਂ ਇਹਨੂੰ ਕਰੂੰਗੀ ਥੋੜਾ ਫੋਲਡ ਤੇ ਪਤਲਾ, ਕਿਉਂਕਿ ਮੈਨੂੰ ਇਹਦੀ ਜ਼ਰੂਰਤ ਆ, ਠੀਕ ਹੈ ਜੀ। ਇਹ ਵੀ ਇੱਕ ਸੇਵਾ ਲੱਗੀ ਹੁੰਦੀ ਜਿਹੜੀ ਮਹਾਰਾਜ ਵੱਲੋਂ ਲੱਗਦੀ ਆ, ਕਿ ਜੇ ਹੁਣ ਮੈਂ ਤੁਹਾਨੂੰ ਦਮਾਲਾ ਦੱਸ ਵੀ ਰਹੀ ਹਾਂ, ਇਹ ਵੀ ਮਹਾਰਾਜ ਦਾ ਹੁਕਮ ਆ, ਠੀਕ ਹੈ ਜੀ। ਹੁਣ ਕਈ ਜਿਨ੍ਹਾਂ ਨੇ ਨਵਾਂ ਨਵਾਂ ਅੰਮ੍ਰਿਤ ਛਕਿਆ ਹੁੰਦਾ ਆ, ਨਵੇਂ ਨਵੇਂ ਗੁਰਸਿੱਖੀ 'ਚ ਆਏ ਹੁੰਦੇ ਆ, ਉਹਨਾਂ ਨੂੰ ਇਹ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ।
ਜਦੋਂ ਸਾਨੂੰ ਪਤਾ ਆ ਕਿ ਅਸੀਂ ਅੱਗੇ ਸਜਾ ਲਿਆ, ਫਿਰ ਅਸੀਂ ਉੱਪਰ ਲੈ ਕੇ ਜਾਈ ਜਾਣਾ, ਠੀਕ ਹੈ ਜੀ। ਹੁਣ ਮੇਰੇ ਸਿਰਫ ਦੋ ਪੱਲੇ ਰਹਿ ਗਏ ਆ। ਚੈਨਲ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਇਸ ਤੋਂ ਅਗਲੀ ਵੀਡੀਓ ਆਏਗੀ ਗੋਲ ਦਸਤਾਰ ਦੇ ਉੱਤੇ, ਠੀਕ ਹੈ ਜੀ। ਤੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜੋ ਵੀ ਤੁਹਾਨੂੰ ਇਸ ਰਿਲੇਟਡ ਕੁਐਸਚਨ ਹੋਣਗੇ। ਇੱਕ ਤਾਂ ਸਾਡੇ ਘਰ 'ਚ, ਘਰ 'ਚ ਨਹੀਂ, ਸਾਡੀ ਗਲੀ 'ਚ ਬਹੁਤ ਰੌਲਾ। ਇੱਦਾਂ ਕਰਨ ਨਾਲ ਨਾ, ਜਿਵੇਂ ਹੁਣ ਉਹ ਉੱਠਿਆ ਹੋਇਆ ਸੀ ਹੈ ਨਾ ਬੁੰਗਾ ਸਾਹਿਬ, ਤੇ ਕਈ ਵਾਰੀ ਉਹ ਨਹੀਂ ਹੁੰਦਾ, ਤੇ ਹੁਣ ਜਦੋਂ ਪੂਰਾ ਇਹ ਸੈੱਟ ਹੋ ਗਿਆ, ਦੇਖੋ ਤੁਸੀਂ ਸ਼ੇਪ ਨਾ ਪਲੇਨ ਹੋ ਗਿਆ ਆ, ਥੋੜ੍ਹਾ ਜਿਹਾ ਜ਼ੋਰ ਲਾ ਲਈਦਾ ਹੁੰਦਾ। ਤੇ ਕਮੈਂਟਸ ਦੇ ਵਿੱਚ ਤੁਸੀਂ ਆਪਣੇ ਜੋ ਵੀ ਤੁਹਾਡੀ ਕੁਆਇਰੀਜ਼ ਹੋਣਗੀਆਂ, ਤੁਸੀਂ ਮੈਨੂੰ ਪੁੱਛ ਸਕਦੇ ਆ। ਤਕਰੀਬਨ ਤਕਰੀਬਨ ਮੇਰਾ ਪੱਲਾ ਥੋੜ੍ਹਾ ਥੋੜ੍ਹਾ ਅੱਗੇ ਹੋਊਗਾ ਹੁਣ। ਹੁਣ ਮੈਂ ਦੱਸਦੀ ਹਾਂ ਆਖਰੀ ਲੜ ਕਿਵੇਂ ਸੈੱਟ ਕਰੀਦਾ ਵਾ। ਦੋਵੇਂ ਬੰਨਿਓ ਫੜ ਲਿਆ, ਠੀਕ ਹੈ ਜੀ, ਜੋੜਿਆ ਇਹਨਾਂ ਨੂੰ। ਸਿਲਾਈ ਜਿਹੜਾ ਸੀਨ ਵਾਲਾ ਹੋਏਗਾ ਨਾ, ਇਹਨੂੰ ਨਾਲ ਹੀ ਤੁਸੀਂ ਥੋੜ੍ਹਾ ਜਿਹਾ ਬੈਂਡ ਕਰ ਲੈਣਾ ਤਾਂ ਕਿ ਬਾਹਰ ਨੂੰ ਨਾ ਆਵੇ। ਪੱਲੇ ਦੇ ਵਿੱਚ ਪੂਰਾ ਪੱਲਾ ਮਰਜ ਕਰ ਲੈਣਾ ਆਪਣਾ। ਹੁਣ ਮੈਨੂੰ ਪਤਾ ਇੱਥੋਂ ਤਾਂ ਮੈਂ ਸਾਰਾ ਨੀਚੋਂ ਸਜਾ ਲਿਆ ਹਨਾ, ਤੇ ਮੈਂ ਇਹਨੂੰ ਆਖਰੀ ਲੜ ਤੇ ਹੀ ਰੱਖੂੰਗੀ। ਹੁਣ ਇਹਨੂੰ ਮੈਂ ਮਰਜ ਕਰਨਾ, ਪੱਲਾ ਮੇਰਾ ਅੱਗੇ ਆ ਗਿਆ ਹਨਾ। ਮਰਜ ਇੱਦਾਂ ਹੀ ਹੋਣਾ ਵਾ ਕਿ ਪੱਲੇ ਨੂੰ ਪੂਰਾ ਵੇਖੋ ਪੱਲੇ ਦੇ ਵਿੱਚ ਰਲਾਇਆ। ਇੱਥੋਂ ਮੈਂ ਇਹਨੂੰ ਫੜ ਕੇ ਰੱਖੂੰਗੀ, ਨਾਲ ਹੀ ਇਹਦੇ ਵਿੱਚ ਕਰਤਾ ਆਪਾਂ, ਠੀਕ ਹੈ ਜੀ। ਮਤਲਬ ਕੋਸ਼ਿਸ਼ ਇਹੀ, ਕਈ ਕੀ ਕਰਦੇ ਆ, ਮੈਂ ਆਪਣੀ ਅੱਖੀਂ ਵੇਖੀਆਂ ਇਹ ਚੀਜ਼ਾਂ, ਪੱਲਾ ਸਾਨੂੰ ਨਾ ਕੱਟਣਾ ਨਹੀਂ ਚਾਹੀਦਾ ਕੈਂਚੀ ਦੇ ਨਾਲ। ਜੇ ਤੁਹਾਡੀ ਉਂਗਲ, ਹੱਥ ਦੀ ਕੋਈ ਉਂਗਲ ਤੇ ਸੱਟ ਲੱਗ ਜੇ, ਉਹਨੂੰ ਖਰਾਬ ਹੋ ਜੇ, ਕਿ ਅਸੀਂ ਉਹਨੂੰ ਕੱਟ ਦਿੰਦੇ ਹਾਂ? ਨਹੀਂ ਕੱਟਦੇ ਨਾ, ਉਹਦਾ ਹੀ ਉਹਨੂੰ ਮਤਲਬ ਕਿ ਮੁਰੰਮਤ ਕਰਦੇ ਆ, ਕਹਿ ਲਓ ਦਵਾਈ ਵਗੈਰਾ ਲੈ ਕੇ ਉਹਨੂੰ ਸਹੀ ਕਰਦੇ ਨਾ, ਤੇ ਇਹਨੂੰ ਵੀ ਆਪਾਂ ਸਹੀ ਕਰਨਾ ਵਾ, ਇਹਨੂੰ ਕੱਟਣਾ ਨਹੀਂ ਹੈਗਾ। ਜ਼ਿੰਦਗੀ 'ਚ ਪ੍ਰੋਬਲਮਸ ਵੀ ਜਿਵੇਂ ਆਉਂਦੀਆਂ ਰਹਿੰਦੀਆਂ ਵਾ, ਤੇ ਉਹਨਾਂ ਦਾ ਸਾਹਮਣਾ ਕਰਦੇ ਨਾ ਡਟ ਕੇ। ਦੁਮਾਲਾ ਸਾਹਿਬ ਸਜ ਚੁੱਕਿਆ ਆ, ਦੱਸਿਓ ਕਮੈਂਟਸ 'ਚ ਨਾਲੇ ਕਿਵੇਂ ਲੱਗਾ। ਜਿਹੜਾ ਆਹ ਉੱਪਰ ਮੇਨ ਦੁਮਾਲਾ ਸਾਹਿਬ ਮੈਂ ਸਜਾਇਆ ਆ, ਇਹ ਹੈਗਾ ਜੇ ਦਸ ਮੀਟਰ, ਠੀਕ ਆ। ਕੱਪੜਾ ਹੈਗਾ ਜੀ ਐਫ ਚੁਹੱਤਰ, ਸੰਪੂਰਨ ਦਸਤਾਰ ਨਹੀਂ ਹੈਗੀ। ਜਿਵੇਂ ਅਸੀਂ ਦੁਮਾਲਾ ਸਾਹਿਬ ਲੈਂਦੇ ਨਾ, ਵਿੱਚੋਂ ਕੱਟਦੇ ਆ, ਇਹ ਉਹ ਕੱਟਿਆ ਵਾਲਾ ਹੈਗਾ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਜੇ ਵੀ ਤੁਹਾਡੇ ਕੋਈ ਵੀ ਕੁਐਸਚਨਸ ਹੋਣਗੇ, ਕੋਈ ਵੀ ਕੁਆਇਰੀਜ਼ ਹੋਣਗੀਆਂ, ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਆ। ਇੰਨੀ ਮਿਹਨਤ ਲਾ ਰਹੇ ਹਾਂ ਜੇ ਅਸੀਂ ਆਪਣਾ ਸਮਾਂ ਕੱਢ ਰਹੇ ਹਾਂ, ਜਿਨ੍ਹਾਂ ਲਈ ਕੱਢ ਰਹੇ ਹਾਂ, ਜੇ ਉਹ ਦੇਖ ਕੇ ਇਸ ਚੀਜ਼ ਦਾ ਲਾਭ ਉਠਾਉਣਗੇ, ਫਿਰ ਹੀ ਉਸ ਚੀਜ਼ ਦਾ ਫਾਇਦਾ ਹੈਗਾ ਆ। ਤੇ ਜਿਹੜੀਆਂ ਭੈਣਾਂ ਦਸਤਾਰ ਸਜਾ ਕੇ ਮੇਕਅਪ ਵਗੈਰਾ ਕਰਦੀਆਂ ਆ, ਤੁਸੀਂ ਆਪ ਦੇਖੋ ਜਦੋਂ ਸਿਰ ਤੇ ਆ ਦਸਤਾਰ ਸੱਜ ਜਾਵੇ, ਤੁਹਾਨੂੰ ਲੱਗਦਾ ਤੁਹਾਨੂੰ ਮੇਕਅਪ ਦੀ ਲੋੜ ਹੈਗੀ ਆ? ਕਿ ਜੋ ਮਹਾਰਾਜ ਨੇ ਬਣਾਇਆ ਉਹ ਸਹੀ ਨਹੀਂ ਬਣਾਇਆ? ਤੁਹਾਨੂੰ ਵਿਸ਼ਵਾਸ ਹੈ ਨਹੀਂਗਾ ਉਹਨਾਂ ਦੇ ਉੱਤੇ?
ਠੀਕ ਆ। ਕਈ ਫਿਰ ਨਾ ਕਹਿ ਦਿੰਦੇ ਆ ਕਿ ਸਾਡੀ ਜ਼ਿੰਦਗੀ, ਦੇਖੋ ਜ਼ਿੰਦਗੀ ਤੁਹਾਡੀ ਆ, ਦਸਤਾਰ ਥੋੜ੍ਹੀ ਤੁਹਾਡੀ ਨਿੱਜੀ ਸੰਪਤੀ ਹੈਗੀ ਆ। ਗੱਲਾਂ ਦਾ ਨਾ ਗਹਿਰਾਈ ਨੂੰ ਜਿੱਦਣ ਤੁਸੀਂ ਸਮਝੋਗੇ ਨਾ, ਤੁਹਾਡੇ ਮਨੋਂ ਆਪ ਹੀ ਆਵਾਜ਼ ਆਉਣ ਲੱਗ ਜਾਣੀ ਹੈ ਕਿ ਨਾ ਨਾ ਇੱਦਾਂ ਨਹੀਂ ਕਰਨਾ, ਇਹ ਚੀਜ਼ ਗਲਤ ਆ। ਮਿਲਦੇ ਰਵਾਂਗੇ ਤੁਹਾਨੂੰ ਅੱਗੇ ਹੋਰ ਵੀਡੀਓਜ਼ ਦੇ ਨਾਲ। ਵਿਚਾਰ ਤੇ ਮੁੱਕਣੇ ਨਹੀਂ ਹੈ, ਜਿੰਨੇ ਕਰੀ ਚੱਲੋ ਵਧੀਆ ਲੱਗਦਾ ਆ। ਮੈਂ ਫਾਈਨਲ ਲੁੱਕ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੀ ਆ ਚੁੰਨੀ ਲੈ ਕੇ, ਤੇ ਮੈਂ ਕੜਾ ਜ਼ਰੂਰ ਲਗਾਉਂਦੀ ਹੁੰਦੀ ਹਾਂ ਦਸਤਾਰ ਦੇ ਵਿੱਚ। ਬਹੁਤ ਪਿਆਰੇ ਨੇ ਮੈਨੂੰ ਇਹ ਚੱਕਰ ਚੱਕਰ ਕਿ ਮੈਨੂੰ ਸਾਰੇ ਸ਼ਸਤਰ ਵਧੀਆ ਲੱਗਦੇ ਆ। ਜਦੋਂ ਕਿਸੇ ਨੇ ਮੈਨੂੰ ਕੁਝ ਗਿਫਟ ਕਰਨਾ ਹੋਇਆ ਕਰੇਗਾ ਨਾ, ਮੈਨੂੰ ਸ਼ਸਤਰ ਕਰ ਦਿਆ ਕਰਿਓ ਜੀ। ਦਿਓ ਇਜਾਜ਼ਤ ਹੁਣ, ਭੁੱਲਾਂ ਚੁੱਕਾਂ ਦੀ ਖਿਮਾ, ਜ਼ਿਆਦਾ ਬੋਲ ਦਿੱਤਾ ਹੋਵੇ ਤਾਂ ਵੀ ਮਾਫੀ। ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਜੇ ਤੁਹਾਡੀ ਕੋਈ ਵੀ ਕੁਆਇਰੀਜ਼ ਹੋਣੀ ਹੈ, ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲਿਓ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।